ਸੋ ਭਾਈ ਸਾਹਿਬ, ਜੇ ਅਸੀਂ ਤਾਜ਼ਾ ਹਾਲਾਤ ਸਮਝਣ ਦੀ ਕੋਸ਼ਿਸ਼ ਕਰੀਏ ਕਿ ਕਿਹੜੇ ਇਲਾਕੇ ਇਸ ਵੇਲੇ ਜ਼ਿਆਦਾ ਖਤਰੇ ਦੇ ਵਿੱਚ ਨੇ ਜਾਂ ਕਿਹੜੇ ਇਲਾਕਿਆਂ ਦੇ ਵਿੱਚ ਲਗਾਤਾਰ ਪਾਣੀ ਵੱਧ ਰਿਹਾ ਹੈ, ਸੋ ਜ਼ਰੂਰ ਜਾਣਕਾਰੀ ਦਿਓ ਜੀ।
ਥੋੜ੍ਹਾ ਜਿਹਾ ਪਾਣੀ ਦਾ ਪੱਧਰ ਨੀਵਾਂ ਹੋਇਆ ਵਾ, ਪਰ ਸੜਕਾਂ ਦੇ ਹਾਲਾਤ ਖਸਤਾ ਹੋ ਚੁੱਕੇ ਆ। ਰੋਡ ਜਿਹੜੇ ਉਹ ਖਰਾਬ ਹੋ ਚੁੱਕੇ ਆ, ਵੱਡੇ ਰੋਡਾਂ ਦੇ ਵਿੱਚ ਪਾੜ ਪੈ ਚੁੱਕੇ ਆ। ਅਜੇ ਵੀ ਕਈਆਂ ਥਾਵਾਂ ਤੋਂ ਜਿਹੜਾ ਤੁਸੀਂ ਤੋਂ ਥੋੜ੍ਹਾ ਬਹੁਤਾ ਪਾਣੀ ਵਗ ਰਿਹਾ, ਉਹ ਪਿੰਡਾਂ ਥਾਣੀ ਹੋ ਕੇ ਕੁਝ ਪਿੰਡਾਂ ਦੇ ਵਿੱਚੋਂ ਦੀ ਬਾਹਰੋਂ ਨਿਕਲ ਰਿਹਾ ਹਨਾ। ਬਹੁਤਾਤ ਪਿੰਡ ਜਿਹੜੇ ਹੈਗੇ ਆ ਜਿੱਥੇ ਪਾਣੀ ਅਜੇ ਵੀ ਖਲੋਤਾ ਵਾ, ਫਸਲਾਂ ਡੁੱਬ ਚੁੱਕੀਆਂ, ਝੋਨਿਆਂ ਦਾ ਇੰਨਾ ਕੁ ਨੁਕਸਾਨ ਹੋ ਗਿਆ ਕਿ ਕਿਸਾਨ ਦੀ ਭਰਪਾਈ ਬਹੁਤ ਔਖੀ ਹੋਊਗੀ। ਮਾਲ ਡੰਗਰ ਦਾ ਬਹੁਤ ਨੁਕਸਾਨ ਹੋਇਆ, ਇਸ ਤਰ੍ਹਾਂ ਕਿ ਜਾਨੀ ਨੁਕਸਾਨ ਵੀ ਪੂਰੇ ਪੰਜਾਬ ਤੋਂ ਜੇ ਆਪਾਂ ਗੱਲ ਕਰੀਏ ਕਿ 30 ਤੋਂ ਵੱਧ ਜਿਹੜੀਆਂ ਮੌਤਾਂ ਹੋ ਚੁੱਕੀਆਂ ਹੁਣ ਸਮੇਂ ਤੱਕ, ਜਿਹੜਾ ਕਿ ਜਾਨੀ ਨੁਕਸਾਨ ਵੀ ਹੋਇਆ। 1600 ਕਰੋੜ ਦੀ ਤੁਸੀਂ ਗੱਲ ਕੀਤੀ ਹੈ ਨਾ, ਪੰਜਾਬ ਨੂੰ ਬਹੁਤ ਵੱਡਾ ਪੈਕੇਜ ਚਾਹੀਦਾ ਸੀ, ਉਹ ਵੀ ਇੱਕ ਛੋਟਾ ਪੈਕੇਜ ਆ, ਇੱਕ ਮਜ਼ਾਕ ਤੌਰ ਤੇ ਕਹਿ ਸਕਦੇ ਆ। ਕਿਸਾਨ ਜਥੇਬੰਦੀਆਂ ਉਸ ਚੀਜ਼ ਦਾ ਵਿਰੋਧ ਕਰ ਰਹੀਆਂ, ਪੰਜਾਬ ਸਰਕਾਰ ਵਿਰੋਧ ਕਰ ਰਹੀ ਹੈ ਇਸ ਚੀਜ਼ ਦਾ ਕਿ ਸਾਨੂੰ ਪੈਕੇਜ ਵੱਡਾ ਚਾਹੀਦਾ ਸੀ ਕਿਉਂਕਿ ਨੁਕਸਾਨ ਬਹੁਤ ਵੱਡਾ ਹੋਇਆ। ਭਰਪਾਈ ਕਿੱਥੋਂ ਹੋਵੇ? ਜੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਰਲ ਕੇ ਚਾਹਣ ਤੇ ਫਿਰ ਤੇ ਭਰਪਾਈ ਹੋ ਸਕਦੀ ਆ। ਤੇ ਜੇ ਆਪਾਂ ਗੱਲ ਕਰੀਏ ਕਿ ਸਾਰਾ ਕੁਝ ਹੁਣ ਸਮਾਜ ਸੇਵੀ ਸੰਸਥਾਵਾਂ ਤੇ ਸਾਡੇ NRI ਭਰਪਾਈ ਕਰਨ, ਇਹ ਥੋੜਾ ਮੁਸ਼ਕਲ ਹੋ ਜਾਂਦਾ।
ਸਾਡੇ ਨਾਲ ਪੰਜਾਬ ਤੋਂ ਸਾਡੇ ਸਹਿਯੋਗੀ ਤਜਿੰਦਰ ਸਿੰਘ ਜੁੜੇ ਹੋਏ ਨੇ, ਲਗਾਤਾਰ ਗਰਾਊਂਡ ਜ਼ੀਰੋ ਤੋਂ ਤੁਹਾਡੇ ਨਾਲ ਜਿੱਥੇ ਤਸਵੀਰਾਂ ਸਾਂਝੀਆਂ ਕਰ ਰਹੇ ਨੇ, ਸੇਵਾਵਾਂ ਦੇ ਵਿੱਚ ਸਾਥ ਦੇ ਰਹੇ ਨੇ। ਸਵਾਗਤ ਕਰਾਂਗੇ ਤਜਿੰਦਰ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਿਲਕੁਲ। ਸੋ ਭਾਈ ਸਾਹਿਬ, ਜੇ ਅਸੀਂ ਤਾਜ਼ਾ ਹਾਲਾਤ ਸਮਝਣ ਦੀ ਕੋਸ਼ਿਸ਼ ਕਰੀਏ ਕਿ ਕਿਹੜੇ ਇਲਾਕੇ ਇਸ ਵੇਲੇ ਜ਼ਿਆਦਾ ਖਤਰੇ ਦੇ ਵਿੱਚ ਨੇ ਜਾਂ ਕਿਹੜੇ ਇਲਾਕਿਆਂ ਦੇ ਵਿੱਚ ਲਗਾਤਾਰ ਪਾਣੀ ਵੱਧ ਰਿਹਾ ਹੈ, ਸੋ ਜ਼ਰੂਰ ਜਾਣਕਾਰੀ ਦਿਓ ਜੀ।
ਹਾਂ ਬਿਲਕੁਲ ਗੁਰਪ੍ਰੀਤ ਜੀ, ਆਪਾਂ ਇੱਧਰ ਦੀ ਗੱਲ ਕਰੀਏ ਜਿੱਧਰਲੇ ਪਾਸੇ ਅਸੀਂ ਲਗਾਤਾਰ ਕਈ ਦਿਨ ਤੋਂ ਸੇਵਾਵਾਂ ਦੇ ਰਹੇ ਹਾਂ, ਜਿਵੇਂ ਅਜਨਾਲਾ ਹੋ ਗਿਆ, ਡੇਰਾ ਬਾਬਾ ਨਾਨਕ ਹੋ ਗਿਆ, ਰਮਦਾਸ ਹੋ ਗਿਆ। ਥੋੜ੍ਹਾ ਜਿਹਾ ਪਾਣੀ ਦਾ ਪੱਧਰ ਨੀਵਾਂ ਹੋਇਆ ਵਾ, ਪਰ ਸੜਕਾਂ ਦੇ ਹਾਲਾਤ ਖਸਤਾ ਹੋ ਚੁੱਕੇ ਆ। ਰੋਡ ਜਿਹੜੇ ਉਹ ਖਰਾਬ ਹੋ ਚੁੱਕੇ ਆ, ਵੱਡੇ ਰੋਡਾਂ ਦੇ ਵਿੱਚ ਪਾੜ ਪੈ ਚੁੱਕੇ ਆ। ਅਜੇ ਵੀ ਕਈਆਂ ਥਾਵਾਂ ਤੋਂ ਜਿਹੜਾ ਤੁਸੀਂ ਤੋਂ ਥੋੜ੍ਹਾ ਬਹੁਤਾ ਪਾਣੀ ਵਗ ਰਿਹਾ, ਉਹ ਪਿੰਡਾਂ ਥਾਣੀ ਹੋ ਕੇ ਕੁਝ ਪਿੰਡਾਂ ਦੇ ਵਿੱਚੋਂ ਦੀ ਬਾਹਰੋਂ ਨਿਕਲ ਰਿਹਾ ਹਨਾ। ਉਸ ਤੋਂ ਬਾਅਦ ਅਗਲੇ ਪਾਸੇ ਜਿਹੜੇ ਦੀ ਵਗਦਾ ਵਾ ਉਹ ਮਾਰ ਥੱਲੇ ਹੈਗੇ ਆ ਪਿੰਡ। ਬਹੁਤਾਤ ਪਿੰਡ ਜਿਹੜੇ ਹੈਗੇ ਆ ਜਿੱਥੇ ਪਾਣੀ ਅਜੇ ਵੀ ਖਲੋਤਾ ਵਾ, ਫਸਲਾਂ ਡੁੱਬ ਚੁੱਕੀਆਂ, ਝੋਨਿਆਂ ਦਾ ਇੰਨਾ ਕੁ ਨੁਕਸਾਨ ਹੋ ਗਿਆ ਕਿ ਕਿਸਾਨ ਦੀ ਭਰਪਾਈ ਬਹੁਤ ਔਖੀ ਹੋਊਗੀ। ਮਾਲ ਡੰਗਰ ਦਾ ਬਹੁਤ ਨੁਕਸਾਨ ਹੋਇਆ, ਇਸ ਤਰ੍ਹਾਂ ਕਿ ਜਾਨੀ ਨੁਕਸਾਨ ਵੀ ਪੂਰੇ ਪੰਜਾਬ ਤੋਂ ਜੇ ਆਪਾਂ ਗੱਲ ਕਰੀਏ ਕਿ 30 ਤੋਂ ਵੱਧ ਜਿਹੜੀਆਂ ਮੌਤਾਂ ਹੋ ਚੁੱਕੀਆਂ ਹੁਣ ਸਮੇਂ ਤੱਕ, ਜਿਹੜਾ ਕਿ ਜਾਨੀ ਨੁਕਸਾਨ ਵੀ ਹੋਇਆ। ਤੇ ਜੇ ਆਪਾਂ ਉਧਰ ਬਿਆਸ ਤੇ ਸਤਲੁਜ ਦੀ ਗੱਲ ਕਰਦੇ ਹਾਂ ਤੇ ਉਹਦਾ ਥੋੜਾ ਜਿਹਾ ਕਹਿਰ ਜ਼ਿਆਦਾ।
ਕਿਉਂਕਿ ਇੱਧਰਲੇ ਪਾਸੇ ਜਿਹੜਾ ਰਾਵੀ ਸੀ, ਰਾਵੀ ਚੜ੍ਹਿਆ, ਰਾਵੀ ਨੇ ਮਾਰ ਕੀਤੀ ਬਹੁਤ ਜ਼ਿਆਦਾ। ਰਾਵੀ ਨੇ ਇੱਕਦਮ ਮਾਰ ਕਰਕੇ ਉਹਨਾਂ ਘਰਾਂ ਨੂੰ, ਉਹਨਾਂ ਪਿੰਡਾਂ ਨੂੰ ਆਪਣੀ ਲਪੇਟ 'ਚ ਲੈ ਲਿਆ ਜਿੱਥੋਂ ਜਿੱਥੋਂ ਪਾਣੀ ਲੰਘਿਆ। ਆਮ ਘਰਾਂ ਦੇ ਵਿੱਚ ਗੁਰਪ੍ਰੀਤ 5-5 ਫੁੱਟ ਪਾਣੀ ਸੀ।
ਜੀ।
ਅੱਜ ਅਸੀਂ ਪੱਖੋਕੇ ਪਿੰਡ ਸੀ, ਬਿਲਕੁਲ ਕਰਤਾਰਪੁਰ ਕੋਰੀਡੋਰ ਦੇ ਨਾਲ ਪਿੰਡ ਆਏ, ਉਹ ਪਿੰਡ ਵਾਲੇ ਦੱਸ ਰਹੇ ਸੀ ਕਿ ਅਸੀਂ ਜਿਹੜੇ ਘਰ 'ਚ ਬੈਠੇ ਸੀ ਨਾ, ਚਾਹ ਪਾਣੀ ਛਕਿਆ, ਉਹ ਘਰ ਜ਼ਮੀਨ ਲੈਵਲ ਤੋਂ 5 ਤੋਂ 7 ਫੁੱਟ ਉੱਚਾ ਹੋਊਗਾ।
ਜੀ।
ਆਮ ਜ਼ਮੀਨ ਜਿਹੜੀ ਹੁੰਦੀ ਆ, ਉਹ ਤੋਂ ਬਾਅਦ ਸੜਕ ਉੱਚੀ ਹੁੰਦੀ ਆ, ਸੜਕ ਤੋਂ ਬਾਅਦ ਘਰ ਜਿਹੜੇ ਹੋਰ ਉੱਚੇ ਬਣਾਏ ਹੁੰਦੇ ਆ, ਉਹ ਤਕਰੀਬਨ ਜ਼ਮੀਨ ਤੋਂ 5 ਤੋਂ 7 ਫੁੱਟ ਉੱਚਾ ਹੋਊਗਾ, ਪਰ ਉਹ ਘਰ ਦੇ ਵਿੱਚ ਦੀ 3 ਤੋਂ 4 ਫੁੱਟ ਪਾਣੀ ਲੰਘ ਗਿਆ ਸੀ। ਬਹੁਤ ਵੱਡੇ ਨੁਕਸਾਨ ਹੋਏ ਆ। ਤੇ ਜੇ ਉਧਰਲੇ ਪਾਸੇ ਗੱਲ ਕਰੀਏ ਆਪਾਂ ਹੁਣ ਸਤਲੁਜ ਦੀ ਤੇ ਬਿਆਸ ਦੀ, ਉਹ ਜ਼ਿਆਦਾ ਨੁਕਸਾਨ ਕੀਤਾ ਵਾ। ਬਾਊਪੁਰ ਪਿੰਡ ਤੋਂ ਜਿਹੜਾ ਸ਼ੁਰੂਆਤ ਹੋਈ ਸੀ, ਬਾਊਪੁਰ ਜਾਂ 12, 14, 15 ਪਿੰਡ ਜਿੰਨੇ ਵੀ ਹੈਗੇ ਆ, ਤੇ ਉਸ ਤੋਂ ਬਾਅਦ ਦੇ ਵਿੱਚ ਹਰੀਕੇ ਤੋਂ ਅਗਲੇ ਪਾਸੇ ਬੰਡਾਲਾ, ਧੀਰਾ ਕਾਰਾ, ਨਿਹਾਲਾ ਲਵੇਰਾ, ਅਨੇਕਾਂ ਪਿੰਡ ਆ ਜਿਹੜੇ ਪਾਣੀ ਦੀ ਮਾਰ ਥੱਲੇ ਆ। ਤੇ ਇਸ ਟਾਈਮ ਵੀ ਪਾਣੀ ਦੀ ਮਾਰ ਥੱਲੇ ਆ, ਕਿਉਂਕਿ ਪਿੱਛੋਂ ਪਾਣੀ ਦਾ ਪੱਧਰ ਉਧਰ ਜ਼ਿਆਦਾ ਵਾ। ਹਾਂ, ਥੋੜਾ ਜਿਹਾ ਪਾਣੀ ਘਟਿਆ ਜ਼ਰੂਰ ਕਹਿ ਸਕਦੇ ਆ, ਪਰ ਅਜੇ ਹਾਲਾਤ ਸੁਖਾਵੇਂ ਨਹੀਂ ਹੈਗੇ ਜੀ। ਇਸ ਪਾਸੇ ਵੀ ਡੇਰਾ ਬਾਬਾ ਨਾਨਕ ਲਾ ਲਓ, ਉਧਰਲੇ ਪਾਸੇ ਵੀ ਲਾ ਲਓ, ਹਾਲਾਤ ਏਡੇ ਸੁਖਾਵੇਂ ਨਹੀਂ ਗੇ। ਬਾਰਿਸ਼ ਤਕਰੀਬਨ ਅੱਜ ਕੁਛ ਬਚਾਅ ਹੋਇਆ ਵਾ। ਅੱਜ ਬਾਰਿਸ਼ ਸਵੇਰ ਤੋਂ ਹੁਣ ਤੱਕ ਨਹੀਂ ਪਈ, ਦਿਨ ਲੱਗਾ ਸੀ, ਪਰ ਸ਼ਾਮ ਦੇ ਸਮੇਂ ਅਚਾਨਕ ਜਦੋਂ ਬੱਦਲ ਆਉਂਦੇ ਆ ਨਾ, ਤੇ ਬੱਦਲ ਆਉਣ ਤੇ ਇਦਾਂ ਲੱਗਦਾ ਕਿ ਜਿੱਦਾਂ ਕੁਛ ਮਤਲਬ ਕਿ ਹੁਣ ਕੀ ਉਹ ਸ਼ਾਇਦ ਨੂੰ ਆਪਾਂ ਕਹਿ ਸਕਦੇ ਹਾਂ ਕਿ ਇੱਕ ਡਰਾਉਣਾ ਮਾਹੌਲ ਬਣ ਜਾਂਦਾ ਇਹਨਾਂ ਇਲਾਕਿਆਂ ਦੇ ਵਿੱਚ।
ਜੀ।
ਡਰਾਉਣਾ ਮਾਹੌਲ ਏਦਾਂ ਵਾ ਕਿ ਜਿਹੜੇ ਆਮ ਘਰਾਂ ਦੀਆਂ ਛੱਤਾਂ ਵਾ ਉਹ ਚੋ ਰਹੀਆਂ, ਆਮ ਘਰਾਂ ਦੇ ਵਿੱਚੋਂ ਦਾ ਲੋਕਾਂ ਦਾ ਰਹਿਣਾ ਦੁੱਭਰ ਹੋ ਰਿਹਾ।
ਬਿਲਕੁਲ ਬਿਲਕੁਲ।
ਜਿਹੜੇ ਘਰਾਂ ਚੋਂ 5 ਜਾਂ 7 ਫੁੱਟ ਪਾਣੀ ਲੰਘਿਆ ਹੋਊਗਾ, ਫਰਸ਼ ਬੈਠ ਗਏ ਆ, ਉਹਨਾਂ ਦੀਆਂ ਕੰਧਾਂ ਬੈਠ ਚੁੱਕੀਆਂ ਵਾ, ਤਰੇੜਾਂ ਆ ਚੁੱਕੀਆਂ ਵਾ, ਤੇ ਇਸ ਤਰ੍ਹਾਂ ਨਾ ਨੁਕਸਾਨ ਬਹੁਤ ਜ਼ਿਆਦਾ ਵਾ। ਲਗਭਗ ਪੰਜਾਬ ਦੇ ਨਾ ਜਿੰਨੇ ਕੁ ਪਿੰਡਾਂ ਦੇ ਵਿੱਚ ਪਾਣੀ ਆਇਆ, ਉਹ ਪਿੰਡ ਇਸ ਟਾਈਮ ਵੀ ਮਾਰ ਦੇ ਵਿੱਚ ਹੀ ਆਪਾਂ ਕਹਿ ਸਕਦੇ ਹਾਂ ਕਿ ਮਾਰ ਦੇ ਥੱਲੇ ਆ। ਕੁਛ ਖਾਸ ਚਲੋ ਜੇ ਆਪਾਂ ਗੱਲ ਕਰੀਏ ਸਮਾਜ ਸੇਵੀ ਸੰਸਥਾ ਹੋਣ ਜਾਂ ਅਕਾਲ ਏਡ, ਸੋ ਜਿੰਨੇ ਕੁ ਜੋਗੇ ਹੈਗੇ ਆ ਅਸੀਂ ਵੀ ਚੱਲ ਰਹੇ ਹਾਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਸੰਗਤ ਦੇ ਸਹਿਯੋਗ ਦੇ ਨਾਲ ਸੇਵਾਵਾਂ ਚੱਲ ਰਹੀਆਂ ਵਾ ਆਪਣੀਆਂ ਵੀ, ਕਿਉਂਕਿ ਬਾਕੀ ਕਵਰੇਜ ਭਾਵੇਂ ਘੱਟ ਹੋਵੇ, ਕੋਸ਼ਿਸ਼ ਕਰਦੇ ਹੁੰਦੇ ਆ ਕਿ ਆਪਾਂ ਦੁੱਖ ਵੰਡਾਈਏ ਇਹਨਾਂ ਪਰਿਵਾਰਾਂ ਦੇ, ਕਿਸੇ ਦੇ ਘਰੇ ਬੈਠ ਕੇ ਪ੍ਰਸ਼ਾਦਾ ਛਕਦੇ ਆ, ਕਿਤੇ ਚਾਹ ਪਾਣੀ ਛਕਦੇ ਆ, ਇੱਕ ਦਰਦ ਵੰਡਾਉਣ ਦੀਆਂ ਕੋਸ਼ਿਸ਼ਾਂ ਸਾਡੇ ਵੱਲੋਂ ਕੀਤੀਆਂ ਜਾ ਰਹੀਆਂ। ਮੈਡੀਕਲ ਕੈਂਪ ਚੱਲ ਰਹੇ ਆ, ਚੌਪੜ ਸੇਵਾ ਚੱਲ ਰਹੀਆਂ, ਨਾਲ ਨਾਲ ਰਾਸ਼ਨ ਦੀਆਂ ਸੇਵਾਵਾਂ, ਕੋਸ਼ਿਸ਼ ਹੁੰਦੀ ਪਾਣੀ ਲੈ ਜਾਓ ਉਹਨਾਂ ਵਾਸਤੇ, ਬੱਚਿਆਂ ਵਾਸਤੇ ਜਿੱਦਾਂ ਕੋਈ ਚੀਜ਼ ਆ ਖਾਣ ਵਾਸਤੇ, ਕੋਈ ਫਰੂਟੀਆਂ ਹੋ ਗਈਆਂ, ਕੋਲਡ ਡਰਿੰਕ ਹੋ ਗਿਆ, ਇਸ ਤਰ੍ਹਾਂ ਦੀਆਂ ਜ਼ਰੂਰੀ ਵਸਤਾਂ ਘਰਾਂ ਦੀਆਂ। ਤੇ ਨਾਲ ਕੁਛ ਹੁੰਦੀ ਹੈ ਕਿ ਬੱਚਿਆਂ ਵਾਸਤੇ ਸਪੈਸ਼ਲ ਤੌਰ ਤੇ ਜੇ ਕੋਈ ਸਾਡੇ ਕੋਲ ਆਉਂਦਾ ਤੇ ਉਹਨੂੰ ਅਸੀਂ ਕੀ ਦੇ ਸਕਦੇ ਹਾਂ ਜਿਹਦੇ ਨਾਲ ਉਹ ਚਿਹਰੇ ਤੇ ਕੁਛ ਰੌਣਕ ਲੱਗੇ। ਸਾਡੀ ਵੀ ਇਹੋ ਕੋਸ਼ਿਸ਼ ਆ, ਭੁਜੀਆ, ਬਿਸਕੁਟ, ਇਹੋ ਜਿਹੀਆਂ ਚੀਜ਼ਾਂ ਜਦੋਂ ਬੱਚੇ ਆਉਂਦੇ ਨਾ ਬੜੇ ਖੁਸ਼ੀ ਮਾਹੌਲ 'ਚ ਸਾਡੇ ਕੋਲ ਫਿਰ ਦੂਰ ਜਾਂਦੇ ਆ।
ਜੀ, ਖੁਸ਼ੀ
ਤੇ ਕੁਛ ਆਪਣਾਪਨ ਵੀ ਲੱਗਦਾ। ਤੇ ਹਾਲਾਤ ਏਡੇ ਚੰਗੇ ਨਹੀਂ ਕਹਿ ਸਕਦੇ ਜੇ ਪੰਜਾਬ ਦੇ ਜਿੱਥੇ ਤੱਕ ਪਾਣੀ ਆਇਆ।
ਬਿਲਕੁਲ। ਤੇਜਿੰਦਰ ਸਿੰਘ, ਬੀਤੇ ਦਿਨੀ ਜਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਦੇ ਦੌਰੇ ਤੋਂ ਬਾਅਦ 1600 ਕਰੋੜ ਦਾ ਜਿਹੜਾ ਪੈਕੇਜ ਪੰਜਾਬ ਦੇ ਨਾਮ ਕੀਤਾ ਗਿਆ, ਆਮ ਲੋਕਾਂ ਨਾਲ ਜਿਸ ਵੇਲੇ ਤੁਸੀਂ ਗੱਲਬਾਤ ਕਰਦੇ ਹੋ, ਉਹ ਲੋਕ ਰਾਹਤ ਮਹਿਸੂਸ ਕਰ ਰਹੇ ਆ ਇਸ ਐਲਾਨ ਤੋਂ ਬਾਅਦ ਦੇ ਵਿੱਚ ਵੀ, ਜਾਂ ਅਜੇ ਵੀ ਕੋਈ ਉਹਨਾਂ ਨੂੰ ਰਾਹਤ ਮਹਿਸੂਸ ਨਹੀਂ ਹੋ ਰਹੀ?
ਨਹੀਂ, 19 ਤੇ 23 ਦੇ ਮਾਹੌਲ ਨੂੰ ਲੋਕ ਸੋਚ ਰਹੇ ਕਿ ਜੇ ਉਦੋਂ ਮਜ਼ਾਕ ਹੋ ਸਕਦਾ ਤੇ ਸ਼ਾਇਦ ਇਹ ਵੀ ਇੱਕ ਮਜ਼ਾਕ ਹੀ ਹੋਊਗਾ ਸਾਡੇ ਨਾਲ, ਕਿਉਂਕਿ 19 ਤੇ 23 ਦਾ ਮੰਜ਼ਰ ਲੋਕਾਂ ਨੇ ਹੰਢਾਇਆ, ਪਿੰਡੇ ਤੇ ਹੰਢਾਇਆ, ਉਹ ਬਿਲਕੁਲ ਤਾਜ਼ਾ। ਜਦੋਂ ਜ਼ਖਮ ਤਾਜ਼ੇ ਹੋਣ, ਜਦੋਂ ਜ਼ਖਮ ਅੱਲੇ ਹੋਣ ਤੇ ਉਹ ਜ਼ਖਮਾਂ ਤੇ ਮਲਮ ਲਾਈ ਦੀ ਆ, ਹਨਾ? ਜੇ ਜ਼ਖਮ ਆ ਤੇ ਮਲਮ ਲਾਈ ਦੀ ਆ। ਤੇ ਜਦੋਂ ਜ਼ਖਮ ਦੇ ਉੱਤੇ ਲੂਣ ਪਾ ਦਿੱਤਾ ਜਾਵੇ, ਜ਼ਖਮ ਤੇ ਮਿਰਚਾਂ ਪਾ ਦਿੱਤੀਆਂ ਜਾਣ, ਤੇ ਤੁਸੀਂ ਆਪੇ ਅੰਦਾਜ਼ਾ ਲਗਾ ਲਓ ਕਿ ਉਹਦੇ ਹਾਲਾਤ ਕੀ ਹੋਣਗੇ।
ਬਣ ਜਾਂਦੇ।
ਇਹ ਨਾ ਜਿਹੜੀਆਂ ਐਲਾਨ ਹੁੰਦੇ ਆ, ਐਲਾਨ ਪੂਰੇ ਕਦੋਂ ਹੋਣਗੇ? ਕੁੱਕੜੀਆਂ ਦਾ ਮੁਆਵਜ਼ਾ ਮਿਲਿਆ ਕਿ ਬੱਕਰੀਆਂ ਦਾ ਮੁਆਵਜ਼ਾ ਮਿਲਿਆ? ਇਹ ਐਲਾਨ ਸੀ ਨਾ। ਅੱਜ ਤੁਸੀਂ 20,000 ਦਾ ਐਲਾਨ ਕੀਤਾ, ਧੰਨਵਾਦ ਆ, ਚਲੋ ਜੋ ਕੁਝ ਦੇਊਗੀ ਸਰਕਾਰ ਵਧੀਆ ਗੱਲ ਆ, ਪਰ ਕੀ ਇਹ ਐਲਾਨ ਤੱਕ ਹੀ ਨਾ ਸੀਮਤ ਰਹੇ? ਪੰਜਾਬ ਗਵਰਨਮੈਂਟ ਕਹਿ ਰਹੀ ਆਹ ਦੇ ਦਾਂਗੇ, ਕੇਂਦਰ, ਇੱਕ ਆਪਸ ਵਿੱਚ ਭੱਜ ਨੱਠ ਪਈ ਹੋਈ ਆ ਕਿ ਅਸੀਂ ਆਹ ਦੇਤਾ ਪੰਜਾਬ ਨੂੰ। 1600 ਕਰੋੜ ਦੀ ਤੁਸੀਂ ਗੱਲ ਕੀਤੀ ਹੈ ਨਾ, ਪੰਜਾਬ ਨੂੰ ਬਹੁਤ ਵੱਡਾ ਪੈਕੇਜ ਚਾਹੀਦਾ ਸੀ, ਉਹ ਵੀ ਇੱਕ ਛੋਟਾ ਪੈਕੇਜ ਆ, ਇੱਕ ਮਜ਼ਾਕ ਤੌਰ ਤੇ ਕਹਿ ਸਕਦੇ ਆ। ਕਿਸਾਨ ਜਥੇਬੰਦੀਆਂ ਉਸ ਚੀਜ਼ ਦਾ ਵਿਰੋਧ ਕਰ ਰਹੀਆਂ, ਪੰਜਾਬ ਸਰਕਾਰ ਵਿਰੋਧ ਕਰ ਰਹੀ ਹੈ ਇਸ ਚੀਜ਼ ਦਾ ਕਿ ਸਾਨੂੰ ਪੈਕੇਜ ਵੱਡਾ ਚਾਹੀਦਾ ਸੀ ਕਿਉਂਕਿ ਨੁਕਸਾਨ ਬਹੁਤ ਵੱਡਾ ਹੋਇਆ। ਹੁਣ ਭਰਪਾਈ ਕਿੱਥੋਂ ਹੋਵੇ? ਜੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਰਲ ਕੇ ਚਾਹਣ ਤੇ ਫਿਰ ਤੇ ਭਰਪਾਈ ਹੋ ਸਕਦੀ ਆ। ਤੇ ਜੇ ਆਪਾਂ ਗੱਲ ਕਰੀਏ ਕਿ ਸਾਰਾ ਕੁਝ ਹੁਣ ਸਮਾਜ ਸੇਵੀ ਸੰਸਥਾਵਾਂ ਤੇ ਸਾਡੇ NRI ਭਰਾਈ ਕਰਨ, ਇਹ ਥੋੜਾ ਮੁਸ਼ਕਲ ਹੋ ਜਾਂਦਾ। ਹਾਂ, ਆਇਆ ਦੁੱਖ ਦੀ ਘੜੀ ਦੇ ਵਿੱਚ ਜਿੰਨਾ ਸਾਥ ਦਿੱਤਾ ਸਾਡੇ NRI ਭਾਈਚਾਰੇ ਨੇ, ਸਾਡੇ ਇੱਥੋਂ ਪਿੰਡਾਂ ਦੇ ਨੌਜਵਾਨਾਂ ਨੇ, ਖੁਸ਼ੀ ਮਿਲਦੀ ਆ ਜਦੋਂ ਨੌਜਵਾਨਾਂ ਦੇ ਵਿੱਚ ਖਲੋ ਕੇ ਸਾਡੇ ਨਾਲ ਫੋਟੋਆਂ ਖਿਚਾਉਂਦੇ ਆ, ਪਿਆਰ ਕਰਦੇ ਆ। ਅਕਾਲ ਚੈਨਲ ਨੂੰ ਬਹੁਤ ਪਿਆਰ ਤੇ ਮਾਣ ਸਤਿਕਾਰ ਮਿਲਿਆ ਗੁਰਪ੍ਰੀਤ। ਅਸੀਂ ਲਗਾਤਾਰ ਵਿਚਰਦੇ ਹਾਂ, ਕਿਸੇ ਮਤਲਬ ਕਿ ਪਾਰਟੀ ਬਾਜੀ ਤੋਂ ਹਟ ਕੇ ਅਸੀਂ ਆਪਣੇ ਕਾਰਜ ਕਰਦੇ ਹਾਂ। ਤੇ ਇਹ ਸਫ਼ਰ ਸੀ ਨਾ ਜਿਹੜਾ, ਉਹ ਸਫ਼ਰ ਨਾ ਕਿਤੇ ਨਾ ਕਿਤੇ ਪਿਆਰ ਬਖਸ਼ਦਾ। ਸਾਡੇ ਨਾਲ ਨੌਜਵਾਨੀ ਤੁਰਦੀ ਆ, ਟਰਾਲੀਆਂ ਲੈ ਕੇ ਆ ਜਾਂਦੇ ਆ, ਸੇਵਾਵਾਂ ਨਾਲ ਕਰਦੇ ਆ, ਤੇ ਬੜਾ ਵਧੀਆ ਲੱਗਦਾ। ਇਹ ਫਰਜ਼ ਤੇ ਸਰਕਾਰਾਂ ਦੇ ਸੀ ਜਿਹੜੀਆਂ ਇਸ ਟਾਈਮ ਸੰਸਥਾਵਾਂ ਨਿਭਾ ਰਹੀਆਂ, ਜਿਹੜਾ ਫਰਜ਼ ਤੋਂ ਕਿਤੇ ਨਾ ਕਿਤੇ ਸਰਕਾਰਾਂ ਵੀ ਭੱਜਦੀਆਂ ਨਜ਼ਰ ਆ ਰਹੀਆਂ। ਕੁੱਕੜੀਆਂ ਦੇ ਮੁਆਵਜ਼ਿਆਂ ਦੀ ਗੱਲ ਹੋਈ, ਬੱਕਰੀਆਂ ਦੇ, ਤੇ ਲੋਕਾਂ ਨੂੰ ਇਹ ਲੱਗਦਾ ਕਿ ਇਹ ਕੋਝਾ ਮਜ਼ਾਕ ਨਾ ਹੋਵੇ ਸਾਡੇ ਨਾਲ ਕਿਤੇ। ਅੱਜ ਵੀ ਜਦੋਂ ਅਸੀਂ ਗੱਲ ਕੀਤੀ ਹੈ ਨਾ, ਤੇ ਕੇਂਦਰ ਸਰਕਾਰ ਦੇ ਜਾਂ ਪੰਜਾਬ ਸਰਕਾਰ ਦੇ ਕੋਈ ਪੈਸਾ ਜ਼ਿਕਰ ਨਹੀਂ ਹੋਇਆ। ਲੋਕ ਇਹੋ ਹੀ ਗੱਲ ਕਹਿੰਦੇ ਆ ਕਿ ਧੰਨਵਾਦ ਆ ਜਿਹੜੀਆਂ ਸੰਸਥਾਵਾਂ ਸਾਡੇ ਕੋਲ ਆਉਣ ਡਈਆਂ, ਸਾਡੀ ਬਾਂਹ ਤੇ ਉਹਨਾਂ ਨੇ ਫੜੀ ਆ, ਸਰਕਾਰ ਨੇ ਪਤਾ ਨਹੀਂ ਕੀ ਕਰਨਾ ਅੱਜ ਤੱਕ। ਇਹ ਅਜੇ ਕਿਤੇ ਲੱਗਦਾ ਕਿ ਮਾਹੌਲ 2027 ਦੀ ਇਲੈਕਸ਼ਨ ਵਾਲਾ ਬਣਾਉਣ ਦੀ ਖਾਤਰ ਸ਼ਾਇਦ ਕੋਈ ਨਾ ਕੋਈ ਵੱਡੇ ਐਲਾਨ ਕਰਨ ਦੀਆਂ ਗੱਲਾਂ ਸੋਚੀਆਂ ਹੋਣਗੀਆਂ, ਪਰ ਅਜੇ ਬਹੁਤਾਤ ਜੇ ਆਪਾਂ ਗੱਲ ਕਰੀਏ ਪੰਜਾਬ ਡੁੱਬਿਆ ਪਿਆ, ਉਹਦੇ ਵਾਸਤੇ ਕੋਈ ਵੱਡਾ ਪੈਕੇਜ ਜਿਹੜਾ ਚਾਹੀਦਾ ਸੀ, ਅਜੇ ਤੱਕ ਜਿਹੜੀ ਮਲਮ ਲੱਗਣੀ ਸੀ ਉਹ ਮਲਮ ਨਹੀਂ ਅਜੇ ਤੱਕ ਲੱਗੀ।
ਬਿਲਕੁਲ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਕਰਾਂਗੇ, ਤੁਸੀਂ ਮੌਜੂਦਾ ਹਾਲਾਤਾਂ ਤੇ ਜਿੱਥੇ ਚਾਨਣਾ ਪਾਇਆ ਹੈ ਔਰ ਨਾਲ ਦੇ ਨਾਲ ਤੁਸੀਂ ਸੇਵਾਵਾਂ ਦੇ ਵਿੱਚ ਵੀ ਡਟੇ ਹੋਏ ਹੋ। ਤਹਿ ਦਿਲ ਤੋਂ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ
ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ ਕਿ ਫਰਜ਼ ਆ, ਅਕਾਲ ਚੈਨਲ ਆਪਣੇ ਫਰਜ਼ ਨਿਭਾ ਰਿਹਾ, ਮੋਹਰੀ ਹੋ ਕੇ ਅੱਗੇ ਤੁਰ ਪੈਂਦੇ ਆ।
ਹਾਂ, ਜੀ।
ਵੀਰ ਗੁਰਪ੍ਰੀਤ, ਅੱਜ ਹੁਣੇ ਮੇਰੀ ਗੱਲ ਹੋ ਰਹੀ ਸੀ, ਥੋੜੇ ਰੁਝੇਵੇਂ ਸੀ, ਕਹਿੰਦਾ ਕਿ ਵੀਰ ਜੀ ਮੈਂ ਤੁਹਾਡੀਆਂ ਤਸਵੀਰਾਂ ਵੇਖ ਰਿਹਾ ਦਿੱਲੀ ਤੋਂ, ਮੇਰਾ ਪੂਰਾ ਮਨ ਹੈ ਕਿ ਮੈਂ ਇੱਕ ਦੋ ਦਿਨ ਚ ਤੁਹਾਡਾ ਸਾਥ ਦਊਂਗਾ। ਉਹ ਵੀ ਵੀਰ ਇੱਥੇ ਆ ਰਿਹਾ, ਕੁਝ ਰੁਝੇਵੇਂ ਹੋਰ ਵੀ ਹੈ ਚੈਨਲ ਦੇ। ਸਾਡੀ ਟੀਮ ਦੇ ਵਿੱਚ ਹਰ ਸੇਵਾਦਾਰ ਸਾਡਾ ਜਿਹੜਾ ਵਾ ਅਕਾਲ ਚੈਨਲ ਦਾ, ਅਕਾਲ ਏਡ ਦਾ, ਉਹ ਗਰਾਊਂਡ ਤੇ ਇਸ ਟਾਈਮ ਦੇ ਉੱਤੇ। ਹਾਂ, ਉਹਨਾਂ ਦੇ ਸਹਾਰੇ ਅਸੀਂ ਸਾਰੇ ਚੱਲ ਰਹੇ ਹਾਂ ਤੇ ਸੰਗਤ ਦਾ ਬਹੁਤ ਵੱਡਮੁੱਲਾ ਯੋਗਦਾਨ ਆ। ਮੈਂ ਤਾਂ ਹਮੇਸ਼ਾ ਹੀ ਕਹਿੰਦਾ ਕਿ ਅਸੀਂ ਅਕਾਲ ਚੈਨਲ ਤੇ ਇੱਕ ਮਾਧਿਅਮ ਆ, ਸੰਗਤ ਸਹਿਯੋਗੀ ਆ ਸਾਡੀ, ਸੰਗਤ ਸਹਿਯੋਗ ਕਰਦੀ ਆ ਤੇ ਅਸੀਂ ਅਕਾਲ ਚੈਨਲ ਦਾ 12 ਸਾਲ ਦਾ ਸਫ਼ਰ ਬਹੁਤ ਵਧੀਆ ਹੰਢਾਇਆ। ਅਸੀਂ 12 ਸਾਲ ਤੋਂ 13ਵੇਂ ਸਾਲ ਦੇ ਵਿੱਚ ਚੜ੍ਹ ਚੁੱਕੇ ਹਾਂ। 13ਵੇਂ ਸਾਲ ਦੇ ਵਿੱਚ ਫਿਰ ਤਰਾਸਦੀ ਆਈ ਹੈ ਜੀ ਤੇ ਉਹਨਾਂ ਭੈਣ ਭਰਾਵਾਂ ਨਾਲ ਖੜੇ ਆ। ਸਾਡੇ ਫਰਜ਼ ਆ ਤੇ ਫਰਜ਼ਾਂ ਦੀ ਪੂਰਤੀ ਕਰਨ ਵਾਸਤੇ ਹੀ ਗੁਰੂ ਸਾਹਿਬ ਨੇ ਸ਼ਾਇਦ ਸਾਡੇ ਵਰਗਿਆਂ ਨੂੰ ਚੁਣਿਆ ਹੋਇਆ ਵਾ ਕਿ ਜਾਓ ਸੇਵਾ ਕਰੋ। ਪਰ ਜੇ ਪਿੱਛੇ ਗੱਲ ਕਰਦੇ ਆ, ਸਾਡੇ ਚਿਹਰੇ ਦੇਖਦੇ ਆ, ਪਿੱਛੇ ਉਹ ਸਾਡੇ ਸਹਿਯੋਗੀਆਂ ਦਾ ਯੋਗਦਾਨ ਆ। ਸੰਸਥਾਵਾਂ ਹੋਣ, ਸਮਾਜ ਸੇਵੀ ਵੀਰ ਜਿਹੜੇ ਤੁਰ ਪੈਂਦੇ ਆ, ਪਿੰਡਾਂ 'ਚੋਂ ਟਰਾਲੇ ਤੁਰ ਪੈਂਦੇ ਆ, ਗੁਰਪ੍ਰੀਤ ਦੇ ਪਿੱਛੇ ਬਹੁਤ ਵੱਡਾ ਯੋਗਦਾਨ ਸੰਗਤਾਂ ਦਾ ਹੁੰਦਾ। ਅਸੀਂ ਵੀ ਸੰਗਤ ਦੇ ਸਹਿਯੋਗ ਨਾਲ ਚੱਲਦੇ ਆ। ਉਹਨਾਂ ਵੀਰਾਂ ਦਾ, ਉਹਨਾਂ ਭੈਣ ਭਰਾਵਾਂ ਦਾ ਧੰਨਵਾਦ ਆ। ਫਰਜ਼ ਪਛਾਣਦੇ ਰਵਾਂਗੇ, ਫਰਜ਼ ਪਛਾਣਦੇ ਹੋਏ ਹੋਕਾ ਵੀ ਦਿੰਦੇ ਆ ਕਿ ਅਸੀਂ ਜੋ ਉਸ ਧਰਤੀ ਤੇ ਜਾ ਕੇ ਮੈਂ ਹਰ ਰਿਕਾਰਡਿੰਗ ਦੇ ਵਿੱਚ ਉਹ ਗੱਲ ਕੀਤੀ ਸੀ ਕਿ ਇਸ ਬਾਬੇ ਨਾਨਕ ਦੀ ਪਵਿੱਤਰ ਧਰਤੀ ਡੇਰਾ ਬਾਬਾ ਨਾਨਕ, ਜਿੱਥੋਂ ਕਰਤਾਰਪੁਰ ਸਾਹਿਬ ਤੋਂ ਸਾਨੂੰ ਹੋਕਾ ਮਿਲਿਆ, ਬਾਬੇ ਨਾਨਕ ਨੇ ਉੱਥੇ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕਣ ਦਾ ਉਪਦੇਸ਼ ਦਿੱਤਾ ਹੈ ਸਾਨੂੰ। ਉਸ ਧਰਤੀ ਨੂੰ ਜਿੱਥੇ ਅਸੀਂ ਲਗਭਗ ਰੋਜ਼ਾਨਾ ਸਜਦਾ ਹੁੰਦੇ ਆ, ਉੱਥੋਂ ਇਸੇ ਆਸ ਦੇ ਨਾਲ ਕਿ ਆਪਾਂ ਦੁੱਖ ਵੰਡਾਉਣਾ ਇਸ ਪਰਿਵਾਰਾਂ ਦਾ, ਆਪਾਂ ਉਹਨਾਂ ਪਰਿਵਾਰਾਂ ਦੇ ਨਾਲ ਬਾਂਹ ਫੜੀਏ, ਉਹਨਾਂ ਪਰਿਵਾਰਾਂ ਨੂੰ ਫਿਰ ਉਸ ਲੀਹ ਤੇ ਲਿਆਉਣ ਤੱਕ ਦੀ ਜ਼ਿੰਮੇਵਾਰੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿੱਥੇ ਜਿੱਥੋਂ ਵੱਧ ਤੋਂ ਵੱਧ ਆਵਾਜ਼ ਪਹੁੰਚੇ, ਜਿੱਥੋਂ ਤੱਕ ਸੇਵਾ ਪਹੁੰਚ ਸਕੇ, ਸਰਕਾਰਾਂ ਤੱਕ ਆਵਾਜ਼ਾਂ ਪਹੁੰਚਣ, ਇਹ ਸਾਡੇ ਫਰਜ਼ ਆ, ਅਸੀਂ ਇਹ ਨਿਭਾਉਂਦੇ ਰਵਾਂਗੇ ਕਿਉਂਕਿ ਫਰਜ਼ਾਂ ਦੀ ਪੂਰਤੀ ਕਰਨਾ ਇੱਕ ਸਿੱਖ ਦਾ ਫਰਜ਼ ਆ।
ਬਿਲਕੁਲ ਜੀ। ਸੋ ਬਹੁਤ ਤੁਹਾਡਾ ਧੰਨਵਾਦ ਕਰਾਂਗੇ, ਫਤਿਹ ਅਰਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।